ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਹੈ 4 ਅਕਤੂਬਰ 2024 ਤੇ ਆਪਾਂ ਗੱਲ ਕਰ ਰਹੇ ਹਾਂ ਕਿ ਸਾਲ 2024 ਦਾ ਸਾਉਣੀ ਦਾ ਸੀਜ਼ਨ ਹੈ, ਇਹਦੇ ਵਿੱਚ ਝੋਨੇ ਦੇ ਉੱਪਰ ਜਿਹੜੇ mandi kharche ਲੱਗਣੇ ਹੈ, ਜਿਹੜੇ ਲੇਬਰ ਖਰਚੇ ਕਿਸਾਨ ਨੂੰ ਪੈਣੇ ਆ, ਉਹਦੀ ਗੱਲ ਕਰਨ ਲੱਗਿਆ ਮੈਂ ਇਕੱਲੀ ਇੱਥੇ। ਬਾਕੀ ਖਰਚਿਆਂ ਦੀ ਜਿਹੜਾ ਹੈਗਾ ਇਸੇ ਵੀਡੀਓ ਦੇ ਲਾਸਟ ਪਾਰਟ ਦੇ ਵਿੱਚ ਗੱਲ ਕਰਾਂਗਾ। ਸਭ ਤੋਂ ਪਹਿਲੀ ਗੱਲ, 4 ਅਕਤੂਬਰ ਤੱਕ ਜਿਹੜੀ ਹੜਤਾਲ ਹੈ ਉਹ ਪੂਰਨ ਤੌਰ ਤੇ ਹਜੇ ਨਹੀਂ ਖੁੱਲੀ। ਸ਼ਰਮ ਦੀ ਗੱਲ ਹੈ ਕਿ 4 ਦਿਨ ਹੋ ਗਏ mandi ਸ਼ੁਰੂ ਹੋਏ ਨੂੰ, ਪਰੰਤੂ ਇੱਕ ਚੀਜ਼ ਜ਼ਰੂਰ ਹੈ ਕਿ ਐਪ ਜਿਹੜਾ ਪਹਿਲਾਂ ਆੜ੍ਹਤੀਆ ਐਸੋਸੀਏਸ਼ਨ ਨੇ ਕਿਹਾ ਸੀਗਾ ਕਿ ਫੜ ਦੇ ਵਿੱਚ ਅਸੀਂ ਝੋਨਾ ਨਹੀਂ ਲਾਉਣ ਦੇਣਾ, ਹੁਣ ਤੁਸੀਂ ਉਹ ਝੋਨਾ ਫੜ ਦੇ ਵਿੱਚ ਲਾ ਸਕਦੇ ਹੋ, ਆਪਦੀ ਲੇਬਰ ਲਿਆ ਕੇ ਆਪਦਾ ਲਾ ਸਕਦੇ ਹੋ। ਤੇ ਜਿਵੇਂ ਹੀ ਅੱਗੇ, ਕਿਉਂਕਿ 4 ਤਰੀਕ ਦੀ ਵੀਡੀਓ ਹੈ ਤੇ ਵੀਡੀਓ ਤੁਸੀਂ ਗਾਂਹ ਵੀ ਦੇਖੋਗੇ, ਤਾਂ ਅਗਲੇ ਆਉਣ ਵਾਲੇ ਦਿਨਾਂ 'ਚ ਹੜਤਾਲ ਖੁੱਲ੍ਹਦੀ ਹੈ ਤਾਂ ਉਹਦੀ ਆਪਾਂ ਤੁਹਾਨੂੰ ਸੂਚਨਾ ਦੇ ਦਿੱਤੀ ਜਾਊਗੀ। ਤੇ ਖਰਚੇ ਤੁਸੀਂ ਕਿਹੜੇ ਦੇਣੇ ਹੈ? ਇੱਕ ਪੰਜਾਬ mandi ਬੋਰਡ ਦਾ 12 ਸਤੰਬਰ 2024 ਦੀ ਚਿੱਠੀ ਹੈ, ਜਿਹਦੇ ਵਿੱਚ ਉਹਨੇ ਕਿਸਾਨ ਨੇ ਜਿਹੜੇ ਖਰਚੇ ਦੇਣੇ ਉਹਦੀ ਗੱਲ ਕੀਤੀ ਹੈ। ਪਹਿਲੀ ਗੱਲ ਧਿਆਨ 'ਚ ਰੱਖ ਲਓ, ਨਾ ਤਾਂ ਕੋਈ ਗੱਟੇ ਦਾ ਖਰਚਾ ਕਿਸਾਨ ਨੇ ਦੇਣਾ ਹੁੰਦਾ, ਨਾ ਕੋਈ ਜੇ ਫਾਰਮ ਦਾ ਖਰਚਾ ਕਿਸਾਨ ਨੇ ਦੇਣਾ ਹੁੰਦਾ, ਨਾ ਕੋਈ ਆੜ੍ਹਤ ਕਿਸਾਨ ਨੇ ਦੇਣੀ ਹੁੰਦੀ ਹੈ। ਆੜ੍ਹਤ ਲਗਭਗ 45 ਰੁਪਏ 80 ਪੈਸੇ ਸਮਥਿੰਗ, 45-46 ਰੁਪਏ ਜਿਹੜਾ ਹੈਗਾ ਉਹ ਸਰਕਾਰ ਦਿੰਦੀ ਹੈ ਆੜ੍ਹਤੀਆਂ ਨੂੰ। ਕਿਸਾਨ ਨੇ ਕੁਛ ਨਹੀਂ ਦੇਣਾ, ਇਸ ਚੀਜ਼ ਦਾ ਧਿਆਨ ਰੱਖੋ, ਕਿਉਂਕਿ ਲਾਸਟ ਤੱਕ ਇਹ ਗੱਲ ਚੱਲਦੀ ਰਹਿੰਦੀ ਹੈ ਕਿ ਮੈਂ ਆੜ੍ਹਤੀ ਕੋਲੇ ਗਿਆ, ਆੜ੍ਹਤੀ ਨੇ ਜਿਹੜਾ ਹੈਗਾ mandi kharcha ਲੈ ਲਿਆ ਜੀ, ਆੜ੍ਹਤੀ ਨੇ ਜਿਹੜਾ ਹੈਗਾ ਇੰਸਪੈਕਟਰ ਖਰਚਾ ਲੈ ਲਿਆ, ਆੜ੍ਹਤੀ ਨੇ ਮੇਰੇ ਤੋਂ ਜਿਹੜਾ ਹੈਗਾ ਇਹ ਜੇ ਫਾਰਮ ਦਾ ਖਰਚਾ ਲੈ ਲਿਆ। ਇਹੋ ਜਿਹਾ ਖਰਚਾ ਕੋਈ ਖਰਚਾ ਨਹੀਂ ਦੇਣਾ। ਜੇਕਰ ਤੁਸੀਂ ਦਿੰਦੇ ਹੋ ਤਾਂ ਫਿਰ ਤੁਸੀਂ ਆਪਣੀ ਲੁੱਟ ਆਪ ਕਰਾਉਣੇ ਹੋ। ਗੱਲ ਕਰਦੇ ਹਾਂ ਆਪਾਂ ਕਿਸਾਨ ਨੇ ਖਰਚਾ ਦੇਣਾ ਕਿਹੜਾ। ਪਹਿਲੀ ਗੱਲ, ਜੇ ਲੈਫਟ ਵਾਲੀ ਟਰਾਲੀ ਹੈ ਤਾਂ ਆਪਾਂ ਲਵਾਈ ਨਹੀਂ ਦੇਣੀ, ਕਿਉਂਕਿ ਨਾ ਲੇਬਰ ਨੇ ਲਾਈ ਹੈ ਤੇ ਨਾ ਆਪਾਂ ਉਹਦੀ ਜਿਹੜੀ ਹੈਗੀ ਲਵਾਈ ਦੇਣੀ ਹੈ। ਜੇ ਤੁਹਾਡੀ ਆਮ ਟਰਾਲੀ ਹੈ, 35 ਕਿਲੋ ਦਾ ਗੱਟਾ ਹੈ, ਤਾਂ ਤੁਸੀਂ ਜਿਹੜਾ ਹੈਗਾ ਲਵਾਈ ਦੇਣੀ ਹੈ 2 ਰੁਪਏ 27 ਪੈਸੇ ਪ੍ਰਤੀ ਗੱਟਾ। ਤੇ ਪਾਵਰ ਕਲੀਨਰ ਪੱਖੇ ਨਾਲ, ਜਿਹੜਾ ਬਿਜਲੀ 'ਤੇ ਚੱਲਣ ਵਾਲੇ ਪੱਖੇ ਨਾਲ ਜੇ ਥੋੜ੍ਹੀ ਛਨਾਈ ਹੁੰਦੀ ਹੈ ਤੇ ਉਹ 4 ਰੁਪਏ 10 ਪੈਸੇ ਪ੍ਰਤੀ ਯੂਨਿਟ ਦੇਣੀ ਹੈ। ਬਸ ਆਹ ਦੋ ਖਰਚੇ ਤੁਸੀਂ ਦੇਣੇ ਹੈ, 2 ਰੁਪਏ 27 ਪੈਸੇ ਤੇ 4 ਰੁਪਏ 10 ਪੈਸੇ। ਜੇਕਰ ਤੁਹਾਡਾ ਭਰਤੀ ਜਿਹੜੀ ਹੈਗੀ ਹੈ 37 ਕਿਲੋ 500 ਗ੍ਰਾਮ ਦੀ ਹੈ, ਤਾਂ ਲਵਾਈ ਦਿਓਗੇ ਤੁਸੀਂ 2 ਰੁਪਏ 50 ਪੈਸੇ, ਇੱਥੇ ਵੱਧ ਜੂਗੀ ਨਾ ਕਿਉਂਕਿ ਭਾਰ ਵੱਧ ਗਿਆ, ਤੇ ਛਨਾਈ ਦਿਓਗੇ 4 ਰੁਪਏ 42 ਪੈਸੇ ਪ੍ਰਤੀ ਬੋਰੀ। ਇਸ ਤੋਂ ਬਿਨਾਂ ਤੁਸੀਂ ਕੁਝ ਵੀ ਨਹੀਂ ਦੇਣਾ, ਠੀਕ ਹੈ। ਪਿਛਲੀ ਵਾਰ ਇੱਕ ਕਿਸਾਨ ਵੀਰ ਕਹਿੰਦਾ ਕਿ ਮੈਨੂੰ ਉਹ ਕਹਿ ਰਹੇ ਸੀਗੇ, ਆੜ੍ਹਤੀਆ ਕਹਿ ਰਿਹਾ ਨਹੀਂ ਇਹ ਲਵਾਈ ਕਾਹਦੀ ਹੈ, ਆਹ ਜੀ ਲਵਾਈ ਹੈ। ਅਖੇ ਆੜ੍ਹਤੀਆ ਮੈਨੂੰ ਕਹਿੰਦਾ ਜੀ ਇਹ ਲਵਾਈ ਤਾਂ ਕੰਡੇ ਤੋਂ ਬੋਰੀ ਲਾਹੁਣ ਦੀ ਲਵਾਈ ਹੈ। ਉਹ ਭਰਾਵਾ ਇਹੋ ਜਿਹੇ ਭੋਲੇ ਕਿਸਾਨ ਵੀ ਬੈਠੇ ਹੈ ਕਿ ਉਹਨੂੰ ਕਹਿ ਰਿਹਾ ਕੰਡੇ ਦੀ ਲਵਾਈ ਨਹੀਂ ਹੈਗੀ, ਇਹ ਟਰਾਲੀ ਲਵਾਈ ਹੈਗੀ ਹੈ, ਠੀਕ ਹੈ। ਚੀਜ਼ ਦਾ ਧਿਆਨ ਰੱਖੋ, ਇੱਥੇ ਲੁੱਟ ਪਈ ਹੈ ਕਿ ਇੱਕ ਬੋਰੀ ਜਿਹੜੀ ਹੈਗੀ ਹੈ ਕੰਡੇ ਤੋਂ ਲਾਹ ਕੇ ਥੱਲੇ ਰੱਖਣ ਦੇ 2.5 ਰੁਪਏ ਲੈ ਜਾਣ। ਇਹ ਚੀਜ਼ ਨੂੰ ਧਿਆਨ ਰੱਖੋ। ਜੇਕਰ ਕਿਤੇ 50 ਕਿਲੋ ਦੀ ਭਰਤੀ ਹੁੰਦੀ ਹੈ ਤਾਂ ਉਸ ਸਥਿਤੀ ਦੇ ਵਿੱਚ ਤੁਹਾਡੀ ਲਵਾਈ 3 ਰੁਪਏ 13 ਪੈਸੇ ਪ੍ਰਤੀ ਬੋਰੀ ਪਊਗੀ ਤੇ ਛਨਾਈ 5 ਰੁਪਏ 46 ਪੈਸੇ। ਤੇ ਇਹਦੇ ਤੋਂ ਬਿਨਾਂ ਇਹ ਖਰਚੇ ਕੇਵਲ ਕਿਸਾਨ ਨੇ ਦੇਣੇ ਆ। ਤੁਸੀਂ ਦੇਖ ਲਿਆ ਕਿੰਨੇ ਪੈਸੇ ਦੇਣੇ ਹੈਗੇ ਆ।
ਬਈ 37.5 ਕਿਲੋ ਦੀ ਭਰਤੀ ਤੇ ਲਵਾਈ 2.5 ਰੁਪਈਏ ਤੇ 4 ਰੁਪਈਏ 42 ਪੈਸੇ ਛਨਾਈ ਦੇਣੀ ਹੈ। ਜੇ ਭਰਤੀ ਤੁਹਾਡੀ 35 ਕਿਲੋ ਦੀ ਹੈ ਤਾਂ 2 ਰੁਪਈਏ 27 ਪੈਸੇ ਤੁਸੀਂ ਲਵਾਈ ਦੇਣੀ ਹੈ, ਟਰਾਲੀ ਦੀ ਲਵਾਈ, ਤੇ 4 ਰੁਪਈਏ 10 ਪੈਸੇ ਜਿਹੜਾ ਹੈਗਾ ਛਨਾਈ ਦੇਣੀ ਹੈ। ਜੇ ਤੁਸੀਂ ਲੈਫਟ ਵਾਲੇ ਜਿਹੜੀ ਹੈਗੀ ਹੈ ਉਹਦੇ ਨਾਲ ਲਾਹੁੰਦੇ ਹੋ ਤਾਂ ਤੁਸੀਂ ਉਹ ਲਵਾਈ ਨਹੀਂ ਦਿਓਗੇ, ਇਹ ਧਿਆਨ ਰੱਖਿਓ। ਹੁਣ ਇਹਦੇ ਤੋਂ ਬਿਨਾਂ ਤੁਸੀਂ ਇਹ ਅਗਲੇ ਪੈਸੇ ਜਿਹੜੀ ਮੈਂ ਗੱਲ ਕਰਦਾ ਤੁਸੀਂ ਨਹੀਂ ਦੇਣੇ, ਉਹ ਮੇਰੇ ਮਜ਼ਦੂਰ ਭਰਾਵਾਂ ਦੀ ਗੱਲ ਹੈ ਕਿ ਤੁਹਾਡੀ ਤੁਲਾਈ ਤੇ ਭਰਾਈ 6 ਰੁਪਏ 45 ਪੈਸੇ ਮਿਲਣੇ ਆ ਤੁਹਾਨੂੰ ਜੇ 35 ਕਿਲੋ ਦੀ ਭਰਤੀ ਹੈ ਤਾਂ, ਠੀਕ ਹੈ। ਉਹਦੇ ਵਿੱਚੋਂ ਹੁਣ ਇਹ ਦੇਖੋ, 1 ਰੁਪਏ 93 ਪੈਸੇ ਜਾਣੇ ਤੋਲੇ ਨੂੰ, ਜਿਹੜਾ ਬੰਦਾ ਤੋਲਾ ਹੈਗਾ, ਜਿਹੜਾ ਮੇਨ ਹੈ, ਠੀਕ ਹੈ। 69 ਪੈਸੇ ਜਾਣੇ ਆ ਝਾੜੂ ਮਾਰਨ ਨੂੰ। ਮੈਂ ਪਹਿਲਾਂ ਵੀ ਤੁਹਾਨੂੰ ਪਿਛਲੀ ਵਾਰ ਵੀ ਕਿਹਾ ਸੀ ਕਿ ਝਾੜੂ ਮਾਰਨ ਵਾਲਾ ਮੰਗਿਆ ਕਰੋ, ਤੁਹਾਡੀ ਜਿਹੜੀ ਹੈਗੀ ਢੇਰੀ ਜੋ ਤੁਲ ਰਹੀ ਹੈ ਉਸ ਸਮੇਂ ਇੱਕ ਝਾੜੂ ਮਾਰਨ ਵਾਲਾ ਬੰਦਾ ਉੱਥੇ ਚਾਹੀਦਾ ਹੈ। 3 ਰੁਪਏ 83 ਪੈਸੇ ਜਾਣੇ ਜਿਹੜੀ ਲੇਬਰ ਉਹਦੇ ਨਾਲ ਬੋਰੀਆਂ ਭਰਾਉਂਦੀ ਹੈ, ਠੀਕ ਹੈ। ਸਿਲਾਈ ਵਾਲਾ ਜਿਹੜਾ ਬੰਦਾ ਹੈਗਾ, ਜੇ ਤਾਂ ਮਸ਼ੀਨੀ ਸਿਲਾਈ ਕਰਦਾ 1 ਰੁਪਈਆ 52 ਪੈਸੇ ਇੱਕ ਬੋਰੀ ਦੇ, ਹੱਥ ਨਾਲ ਸਿਲਾਈ ਕਰਦਾ 1 ਰੁਪਈਆ 15 ਪੈਸੇ। ਇਹਦੇ ਵਿੱਚੋਂ 90 ਪੈਸੇ ਲੇਬਰ ਨੂੰ ਦਿੱਤੇ ਜਾਣੇ, ਬਾਕੀ ਦੇ ਸਮਾਨ ਦੇ ਹੈਗੇ ਆ, ਠੀਕ ਹੈ। ਇਹ ਲਦਾਈ ਵਾਲੇ ਨੂੰ ਆਪਾਂ ਨਹੀਂ ਇੱਥੇ ਗੱਲ ਕਰਾਂਗੇ, ਇਹ ਲਦਾਈ ਵਾਲੇ ਦੇ ਵਿੱਚ ਕੁਝ ਬਦਲਾਅ ਹੋਇਆ ਹੈ। ਤਾਂ ਇਹਦੇ ਬਾਰੇ ਜਿਹੜਾ ਹੈਗਾ ਜਿਵੇਂ ਅੱਗੇ ਕਨਫਰਮ ਹੁੰਦਾ ਕੀ ਹੋਇਆ, ਕਿਉਂਕਿ ਇਹਨਾਂ ਦੀ ਜਿਹੜਾ ਆਪਣੀ ਹੜਤਾਲ ਚੱਲ ਰਹੀ ਹੈ ਤਾਂ ਇਹਨਾਂ ਦੀ ਸਰਕਾਰ ਨਾਲ ਮੀਟਿੰਗ ਚੱਲ ਰਹੀ ਹੈ, ਤਾਂ ਆਪਾਂ ਲਦਾਈ ਦੀ ਗੱਲ ਕਰਾਂਗੇ ਨਹੀਂ। ਤਾਂ 37.5 ਕਿਲੋ ਦੀ ਬੋਰੀ ਹੈਗੀ ਹੈ, ਤਾਂ ਜਿਹੜਾ ਤੁਲਾਈ ਹੈਗੀ ਹੈ 6 ਰੁਪਏ 99 ਪੈਸੇ, ਇਹ ਜਿਹੜੀ ਹੈਗੀ ਸਰਕਾਰ ਨੇ ਦੇਣੀ ਹੈ, ਠੀਕ ਹੈ, ਆਪਾਂ ਨਹੀਂ ਦੇਣੀ। ਤਾਂ ਇਹਦੇ ਵਿੱਚੋਂ 2 ਰੁਪਏ 5 ਪੈਸੇ ਤੋਲੇ ਨੂੰ ਜਾਣੇ ਹੈਗੇ ਆ, 70 ਪੈਸੇ ਜਿਹੜਾ ਉੱਥੇ ਝਾੜੂ ਮਾਰੂਗਾ ਉਹਨੂੰ ਜਾਣੇ ਆ, 4 ਰੁਪਏ 14 ਪੈਸੇ ਲੇਬਰ ਨੂੰ ਜਾਣੇ ਆ, ਠੀਕ ਹੈ। ਮਸ਼ੀਨੀ ਸਿਲਾਈ 1 ਰੁਪਏ 52 ਪੈਸੇ, ਹੱਥ ਨਾਲ ਸਿਲਾਈ 1 ਰੁਪਏ 15 ਪੈਸੇ, ਤੇ ਉਹਦੇ ਵਿੱਚੋਂ 90 ਪੈਸੇ ਲੇਬਰ ਨੂੰ ਜਾਣੇ ਆ, ਠੀਕ। ਜੇ ਇਸੇ ਤਰੀਕੇ ਨਾਲ ਕੋਈ ਮਜ਼ਦੂਰ 50 ਕਿਲੋ ਦੀ ਬੋਰੀ ਸਿਉਂਦਾ, ਉਹਦੇ ਪੈਸੇ ਵੀ ਸੇਮ ਹੀ ਰਹਿਣੇ ਆ। ਹਾਂ, ਤੁਲਾਈ ਦੇ ਵਿੱਚ ਫਰਕ ਪੈ ਜਾਣਾ ਹੈ। ਤੁਲਾਈ ਦੇ ਵਿੱਚ ਜਿਹੜਾ ਹੈਗਾ ਇਹ 7 ਰੁਪਏ 60 ਪੈਸੇ ਪ੍ਰਤੀ ਬੋਰੀ ਪੈਣੇ ਹੈ, ਉਹ 'ਚ 2 ਰੁਪਏ 27 ਪੈਸੇ ਤੋਲੇ ਨੂੰ ਜਾਣੇ ਹੈ ਤੇ 77 ਪੈਸੇ ਬੁੱਕਰ ਮਾਰਨ ਨੂੰ ਜਾਣੇ ਹੈ, 4 ਰੁਪਏ 56 ਪੈਸੇ ਜਿਹੜੇ ਨਾਲ ਉਹਦੇ ਮਜ਼ਦੂਰ ਹੈ ਉਹਨਾਂ ਨੂੰ ਜਾਣੇ ਹੈ। ਕੁੱਲ ਮਿਲਾ ਕੇ ਤੁਸੀਂ ਇਹੀ ਖਰਚੇ ਦੇਣੇ ਹੈ। ਇਹਦਾ ਸਕਰੀਨਸ਼ਾਟ ਰੱਖ ਲਓ। ਇਹ ਜਿਹੜਾ ਹੈਗਾ ਤੁਹਾਡੇ ਕੋਲੇ ਆਪਣਾ ਨੰਬਰ ਹੈ, ਜਿਸ ਜੋ ਚਿੱਠੀ ਨੰਬਰ ਹੈ, ਇਹਨੂੰ ਤੁਸੀਂ ਆਪਣੇ ਕੋਲੇ ਸੰਭਾਲ ਕੇ ਰੱਖ ਸਕਦੇ ਹੋ। ਤਾਂ ਇਸ ਤੋਂ ਬਿਨਾਂ ਹੋਰ ਖਰਚੇ ਕੋਈ ਨਾ ਦਿਓ, ਐਵੇਂ ਆਪਣੀ ਮੰਡੀ ਦੇ ਵਿੱਚ ਲੁੱਟ ਨਾ ਕਰਾਓ। ਕੇਵਲ ਜੋ ਬਣਦੇ ਖਰਚੇ ਉਹ ਦੇਵੋ। ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਤੋਂ ਪੈਸੇ ਲਏ ਆ ਤੇ ਹੁਣ ਆਪਾਂ ਨੂੰ ਐਵੇਂ ਹੀ ਪੈਸੇ ਕਟਾਈ ਜਾਣੇ ਆ, ਐਵੇਂ ਹੀ ਕਟਾਈ ਜਾਣੇ ਆ। ਪੈਸੇ ਲਏ ਤਾਂ ਵਿਆਜ ਨਹੀਂ ਦਿੰਦੇ ਤੁਸੀਂ ਕੀ। ਇਸ ਕਰਕੇ ਆਪਣਾ ਹਿਸਾਬ ਦੇ ਨਾਲ ਕਿਸਾਨ ਇਹ ਦਾਬੂ ਹੋਇਆ ਵਿਆ ਹੈ, ਉਸ ਕਿਸਾਨ ਨੂੰ ਤਾਂ ਸਭ ਤੋਂ ਜ਼ਿਆਦਾ ਸਹਾਰੇ ਦੀ ਲੋੜ ਹੁੰਦੀ ਹੈ, ਤੇ ਜੇ ਉਸ ਕਿਸਾਨ ਨੂੰ ਜਿਹੜਾ ਵਿਚਾਰੇ ਨੂੰ ਉਹੀ ਤਾਂ ਬਚਣਾ ਹੈ, ਪੱਲੇ ਕੁਛ ਨਹੀਂ ਪੈਂਦਾ ਹੈਗਾ। ਜਿਹੜਾ ਕਿਸਾਨ ਦੇ ਜੋ ਕਰਜ਼ੇ ਡੁੱਬ ਜਾਂਦਾ, ਉਸ ਤੋਂ ਬਾਅਦ 'ਚ ਉਹਦਾ ਵਿਆਜ ਹੀ ਮਸਾਂ ਪੂਰਾ ਹੁੰਦਾ ਹੈ, ਬਾਕੀ ਤਾਂ ਦੇਣ ਲੈਣ ਵਾਲਿਆਂ 'ਚ ਹੀ ਲੈ ਜਾਂਦਾ। ਇਹੋ ਜਿਹੇ ਕਿਸਾਨ ਵੀ ਹੁੰਦੇ ਆ। ਤਾਂ ਜਿਹੜਾ ਕਿਸਾਨ ਮਜਬੂਰੀਆਂ ਦਾ ਮਾਰਿਆ ਹੋਇਆ ਹੈ, ਉਸ ਨੂੰ ਤਾਂ ਸਗੋਂ ਜ਼ਿਆਦਾ ਮਦਦ ਦੀ ਲੋੜ ਹੈ। ਤੇ ਉਹਦੇ ਤੋਂ ਵੀ ਆਪਾਂ ਜਿਹੜਾ ਹੈਗਾ ਕੱਟਣਾ ਸ਼ੁਰੂ ਕਰਤਾ ਕਿ ਆਹ ਤੇਰਾ ਜੀ ਜੇ ਫਾਰਮ ਦਾ ਖਰਚਾ, ਆਹ 2 ਰੁਪਈਏ ਇੰਸਪੈਕਟਰ ਦਾ ਖਰਚਾ, ਆਹ 1 ਰੁਪਈਏ ਫਲਾਣੇ ਦਾ ਖਰਚਾ। ਤਾਂ ਇਹਨਾਂ ਚੀਜ਼ਾਂ ਨੂੰ ਰੋਕ ਲੱਗਣੀ ਚਾਹੀਦੀ ਹੈ। ਕਿੰਨੀ ਕੁ ਦੇਰ ਤੱਕ ਆਪਾਂ ਇਹ ਕੰਮ ਕਰੀ ਜਾਵਾਂਗੇ?
ਇਹ ਕਾਇਮ ਹੋਵੋ, ਇਕੱਠੇ ਹੋਵੋ, ਇਕੱਠੇ ਹੋ ਕੇ ਰੋਕੋ। ਬਾਕੀ mandi ਦੇ ਵਿੱਚ ਇਹ ਨਾ ਘਬਰਾਓ, ਹੜਤਾਲ ਬਹੁਤ ਜਲਦੀ ਖੁੱਲ੍ਹ ਜਾਣੀ ਹੈ। ਪਰੰਤੂ ਗੱਲ ਸ਼ਰਮਨਾਕ ਹੈ ਕਿ ਕਿਸਾਨ, ਆਲੂ ਵਾਲਾ ਕਿਸਾਨ ਸਾਡਾ ਪਰੇਸ਼ਾਨ ਹੋ ਰਿਹਾ ਹੈ, ਤਾਂ ਸਰਕਾਰ ਨੂੰ ਇਹਦੀ ਸੁਣਵਾਈ ਕਰਨੀ ਚਾਹੀਦੀ ਹੈ।